ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਗੁੰਨਣ ਲੱਗੇ ਆਟਾ ਤੇ ਆਪਾਂ ਲੈ ਲਿਆ ਆਟਾ ਪਰਾਤ ਵਿੱਚ, ਆ ਦੇਖੋ। ਤੇ ਆਪਾਂ ਬਣਾਉਣੀ ਆ ਹੁਣ ਰੋਟੀ ਤੇ ਆਪਾਂ ਹੁਣ ਆਟਾ ਗੁੰਨਾਂਗੇ ਤੇ ਰੋਟੀ ਦੀ ਤਿਆਰੀ ਆ ਹੁਣ। ਤੇ ਰੋਟੀ ਬਣਾਉਣ ਤੋਂ ਬਾਅਦ ਆਪਾਂ ਕਰਾਂਗੇ ਘਰ ਦੇ ਕੰਮ ਕਾਰ ਅਗਲੇ। ਕੱਪੜੇ ਆਪਾਂ ਧੋਤੇ ਤੇ ਬਾਕੀ ਕਰਾਂਗੇ ਘਰ ਦੇ ਕੰਮ ਕਾਰ, ਝਾੜੂ ਪੋਚਾ ਵਗੈਰਾ ਸਾਰਾ ਰਹਿੰਦਾ ਹਜੇ। ਤੇ ਲਓ ਆਪਾਂ ਸ਼ੁਰੂਆਤ ਕਰਦੇ ਹਾਂ ਆਟੇ ਦੀ। ਆਟਾ ਗੁੰਨਦੇ ਹਾਂ। ਆਟਾ ਆਪਾਂ ਮਤਲਬ ਕਿ ਹੌਲੀ ਹੌਲੀ ਹੀ ਗੁੰਨਣਾ ਪੈਂਦਾ ਤੇ ਕੜੀ ਮੱਚ ਆਟੇ ਦੀ, ਹੌਲੀ ਹੌਲੀ ਆਟਾ ਗੁੰਨੋ। ਤੇ ਲਓ ਜੀ, ਤੁਹਾਨੂੰ ਆਟਾ ਗੁੰਨਣ ਤੋਂ ਬਾਅਦ ਆਪਾਂ ਮਿਲਦੇ ਹਾਂ ਰੋਟੀ ਬਣਾਉਣ ਲੱਗੇ। ਆਹ ਦੇਖੋ ਕਿੰਨੀ ਸੋਹਣੀ ਰਸਮੀ ਸੀ ਜੀ ਸਬਜ਼ੀ ਬਣੀ ਆ। ਵਿੱਚ ਥੋੜ੍ਹਾ ਜਿਹਾ ਪਾਣੀ ਪਿਆ ਸੀ ਕਿਉਂਕਿ ਨੀਚੇ ਲੱਗਦੀ ਪਈ ਸੀਗੀ ਤੇ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਿਆ ਸੀਗਾ ਇਹਦੇ ਵਿੱਚ। ਤੇ ਹੁਣ ਦੇਖੋ ਕਿੰਨੀ ਸੋਹਣੀ ਰਸ ਭਰੀ ਜੀ ਸਬਜ਼ੀ ਬਣੀ ਆ ਤੇ ਖਾਣ ਤੋਂ ਬਾਅਦ ਹੀ ਪਤਾ ਲੱਗੂਗਾ ਕਿਹੋ ਜਿਹੀ ਬਣੀ, ਪਰ ਦੇਖਣ ਨੂੰ ਬਹੁਤ ਵਧੀਆ ਲੱਗਦੀ ਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। Thank you so much. ਮਿਲਦੇ ਆ ਨੈਕਸਟ ਬਲੌਗ ਵਿੱਚ। ਲਓ ਜੀ, ਆਪਾਂ ਆਟਾ ਗੁੰਨ ਲਿਆ ਤੇ ਆਪਾਂ ਬਣਾਉਣ ਲੱਗੇ ਆ ਰੋਟੀ। ਰੋਟੀ ਦੀ ਤਿਆਰੀ ਆ ਆਪਣੀ। ਆਟਾ ਆਪਾਂ ਗੁੰਨ ਚੁੱਕੇ ਆ ਤੇ ਆ ਥੋੜਾ ਜਿਹਾ ਆਪਣਾ ਆਟਾ ਮਤਲਬ ਪਿਆ ਸੀ ਰਾਤ ਵਾਲਾ ਤੇ ਆਪਾਂ ਹੁਣ ਰੋਟੀ ਬਣਾਵਾਂਗੇ। ਤੇ ਚਲੋ ਬਣਾਉਂਦੇ ਹਾਂ ਰੋਟੀ। ਆਪਣਾ ਵੇਲਣਾ ਲੱਭ ਲਈਏ ਕਿੱਥੇ ਆ। ਚਲੋ ਵੇਲਣਾ ਆਪਣਾ ਲੱਭ ਗਿਆ। ਆਪਾਂ ਬਣਾਉਣ ਲੱਗੇ ਹਾਂ ਰੋਟੀਆਂ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਚਲੋ ਆਪਾਂ ਹੁਣ ਸੋਹਣੀਆਂ ਸੋਹਣੀਆਂ ਰੋਟੀਆਂ ਬਣਾਈਏ ਤੇ ਬਾਪੂ ਜੀ ਨੂੰ ਦਈਏ, ਕਿਉਂਕਿ ਸਾਰੇ ਨਾ ਲੇਟ ਹੀ ਰੋਟੀ ਖਾਂਦੇ ਆ ਆਪਣੇ। ਕਈ ਘਰਾਂ ਦੇ ਵਿੱਚ ਜਲਦੀ ਖਾ ਲੈਂਦੇ ਨੇ ਰੋਟੀ ਤੇ ਆਪਣੇ ਤਾਂ ਲੇਟ ਹੀ ਖਾਂਦੇ ਆ ਤਕਰੀਬਨ। ਡੈਡੀ ਹੁਣੀ ਤਾਂ 12:30 ਵਜੇ ਖਾਂਦੇ ਆ ਰੋਟੀ, 12 ਵਜੇ ਤੋਂ ਪਹਿਲਾਂ ਖਾਂਦੇ ਨਹੀਂ ਗੇ ਰੋਟੀ, ਉਹਨਾਂ ਦੀ ਆਦਤ ਆ। ਤੇ ਆਪਾਂ ਸਾਰੇ 10 ਕੁ ਵਜੇ, 10:30 ਵਜੇ ਰੋਟੀ ਖਾ ਲੈਂਦੇ ਆ। ਗਗਨ ਲੱਗੀ ਹੋਈ ਆ ਰੌਲਾ ਪਾਉਣ, ਗਗਨ ਲੱਗੀ ਹੋਈ ਆ ਖੇਡਣ। ਹਵਾ ਅੱਜ ਬਹੁਤ ਤੇਜ਼ ਚੱਲਦੀ ਹੈ ਤੇ ਕੱਪੜੇ ਵਗੈਰਾ ਸਾਰਾ ਆਪਣਾ ਕੰਮ ਹੋ ਗਿਆ। ਤੇ ਚਲੋ ਆਪਾਂ ਰੋਟੀ ਬਣਾਉਣ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ।
ਲਓ ਜੀ, ਆਪਣਾ ਰਸੋਈ ਦਾ ਕੰਮ ਹੋ ਗਿਆ ਸੀ। ਆਪਾਂ ਰੋਟੀ ਰੂਟੀ ਲਾ ਲਈ ਸੀ ਤੇ ਆਪਾਂ ਭਾਂਡੇ ਭੁੰਡੇ ਮਾਂਜ ਕੇ ਸਾਰੀ ਸਲਫਾਂ ਦੇਖੋ ਸਾਫ਼ ਕਰਤੀ, ਗੈਸ ਵਗੈਰਾ ਤੁਹਾਨੂੰ ਦਿਖਾਉਂਦੇ ਹਾਂ। ਸਾਰੀ ਸਲਫ ਸਾਫ਼ ਕਰਤੇ, ਡੱਬੇ ਡੁੱਬੇ, ਤੇ ਰੋਟੀ ਆਪਾਂ ਬਣਾ ਲਈ ਸੀ। ਫਰਿੱਜ ਵਗੈਰਾ ਸਾਰਾ ਸਾਫ਼ ਕਰ ਲਿਆ ਸੀ, ਸਾਰੇ ਭਾਂਡੇ ਆਪਾਂ ਚਿੰਤੇ ਤੇ ਆਪਾਂ ਪੋਚਾ ਪੋਚਾ ਲਾ ਲਿਆ ਸੀਗਾ। ਤੇ ਆਪਾਂ ਹੁਣ ਅਗਲੇ ਕੰਮ ਕਾਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ ਕੀ ਕੀ ਕੰਮ ਕਾਰ ਕੀਤੇ ਘਰ ਦੇ। ਲਓ ਜੀ, ਆਪਾਂ ਲਿੱਤੇ ਸੀਗੇ ਨਿਊ ਬੈੱਡ ਤੇ ਇਹ ਸੌਰੀ ਮੈਂ ਤੁਹਾਨੂੰ ਦਿਖਾ ਨਹੀਂ ਸਕੀ ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗਾ। ਇਹ ਆਪਾਂ ਪਰਸੋਂ ਲਿਆਂਦੇ ਸੀਗੇ ਤੇ ਲਿਆਂਦੇ ਤੇ ਆਪਾਂ ਨੇ ਇਹ ਕਮਰੇ, ਮਤਲਬ ਇਹ ਕਮਰੇ ਵਿੱਚ ਨਿਊ ਕਮਰਾ ਵਾ ਤੇ ਇਹ ਕਮਰੇ ਵਿੱਚ ਆਪਾਂ ਡਾਹ ਤੇ ਤੇ ਆਪਾਂ ਲਿੱਤੀ ਨਿਊ ਚਾਦਰ। ਦੇਖੋ ਕਿੰਨੀ ਸੋਹਣੀ ਆ, ਪ੍ਰਿੰਟ ਬੜਾ ਸੋਹਣਾ। ਤੁਹਾਨੂੰ ਕਿੱਦਾਂ ਦੀ ਲੱਗੀ ਚਾਦਰ ਤੇ ਬੈੱਡ, ਜ਼ਰੂਰ ਦੱਸਿਓ ਕਮੈਂਟ ਵਿੱਚ ਪਲੀਜ਼। ਤੇ ਆਹ ਦੇਖੋ, ਇੱਕ ਨਾਲ ਮੰਜਾ ਵੀ ਡਹਿ ਜਾਂਦਾ ਆਪਣਾ, ਨਾਲ ਆਹ ਪੱਖਾ ਵੀ ਲੈ ਕੇ ਆਂਦਾ ਵਾ, ਸੋਹਣਾ ਵਾ। ਤੇ ਗਰਮੀ ਸੀਗੀ, ਗਰਮੀ ਕਰਕੇ ਪੱਖਾ ਵੀ ਆਪਾਂ ਨਵਾਂ ਹੀ ਲੈ ਆਂਦਾ ਤੇ ਚਾਦਰ ਵੀ ਨਵੀਂ ਲਿਆਂਦੀ, ਸਾਰਾ ਕੁਛ ਆਪਣਾ ਨਵਾਂ ਹੀ ਆ। ਤੇ ਦੱਸਿਓ ਕਮੈਂਟ ਵਿੱਚ ਤੁਹਾਨੂੰ ਕਿੱਦਾਂ ਦਾ ਲੱਗਿਆ ਬੈੱਡ ਤੇ ਚਾਦਰ। ਚਾਦਰ ਦਾ ਰੰਗ ਮੇਰਾ ਫੇਵਰਟ ਰੰਗ ਆ ਤੇ ਮੈਨੂੰ ਬਹੁਤ ਪਸੰਦ ਆਇਆ। ਤੇ ਭਾਈ ਆਇਆ ਗਲੀ ਵਿੱਚ ਤੇ ਮੈਂ ਸੋਚਿਆ ਚੱਲ ਚਾਦਰ ਵੀ ਨਵੀਂ ਲੈ ਲਈਏ ਹੁਣ ਤੇ ਨਵਾਂ, ਮਤਲਬ ਨਵਾਂ ਸਾਰਾ ਕੁਛ ਵਧੀਆ ਲੱਗਦਾ ਵਾ ਤੇ ਨਵਾਂ ਚਾਦਰ ਤੇ ਨਵਾਂ ਬੈੱਡ ਸੋਹਣਾ ਲੱਗਦਾ ਵਾ। ਤੇ ਚਲੋ ਤੁਹਾਨੂੰ ਅੱਗੇ ਦਿਖਾਉਂਦੇ ਹਾਂ, ਮਿਲਦੇ ਆ ਅੱਗੇ। ਲਓ ਜੀ, ਅੱਜ ਆਪਾਂ ਬਣਾਉਣੀ ਆ ਅਰਬੀਆਂ ਦੀ ਸਬਜ਼ੀ।
Thank you, thank you.
Thank you ਬਾਅਦ ਚੋਂ ਕਹਾਂਗੇ ਗੱਗੂ। ਆ ਦੇਖੋ ਅਰਬੀ ਦੀ ਸਬਜ਼ੀ। ਅਰਬੀ ਬਹੁਤ ਮਹਿੰਗੀ ਸੀ, ਅਸੀਂ ਸੋਚਿਆ ਚਲੋ ਥੋੜ੍ਹੇ ਜਿਹੇ ਆਲੂ ਪਾ ਕੇ ਬਣਾ ਲੈਂਦੇ ਹਾਂ। ਤੇ ਆਪਾਂ ਬਣਾਵਾਂਗੇ ਥੋੜ੍ਹੀ ਜਿਹੀ ਅਰਬੀ ਅੱਜ ਤੇ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅੱਗੇ ਦੀ ਅੱਗੇ। ਤੇ ਗੱਗੂ ਬੜੀ ਚਲਾਕ ਹੋਈ ਪਈ ਆ ਗੱਗੂ, ਹਨਾ ਗੱਗੂ? ਤੂੰ ਅੱਗੇ ਨਾਲੋਂ ਬਹੁਤ ਚਲਾਕ ਹੋ ਗਈ ਨਾ, ਹਨਾ? ਹੈਂ ਵਿੱਕੀ, thank you ਕਹਿ ਪਹਿਲਾਂ।
Thank you.
Thank you.
Thank you.
1 2 ਸੁਣਾ ਦੇ। 1 2 3 4। Welcome ਕਹਿ ਦੇ, welcome ਕਹਿ ਦੇ। ਪਾਪਾ, ਪਾਪਾ ਬਾਹਰ ਗਏ, ਫੋਨ ਲੈ ਗਏ ਨਾਲ। ਫੋਨ, ਫੋਨ ਕਹਿੰਦੀ ਆ, ਫੋਨ ਕਾਰਟੂਨ ਦੇਖਣੇ ਇਹਨੇ, ਬੜੀ ਚਲਾਕ ਆ, ਕਾਰਟੂਨ ਦੇਖੂਗੀ ਹੁਣ, ਫੋਨ ਨਾਲ ਲੈ ਕੇ। ਚਲੋ ਮਿਲਦੇ ਆ ਤੁਹਾਨੂੰ ਅੱਗੇ, ਦਿਖਾਵਾਂਗੇ ਅੱਜ ਸਬਜ਼ੀ ਦਾ ਬਲੌਗ ਬਣਾਵਾਂਗੇ।
ਲਓ ਜੀ, ਆਪਾਂ ਸਬਜ਼ੀ ਦੀ ਤਿਆਰੀ ਕਰ ਰਹੇ ਹਾਂ। ਤੇਲ ਆਪਾਂ ਪਾਤਾ ਸੀਗਾ ਤੇ ਤੇਲ ਗਰਮ ਹੋ ਚੁੱਕਿਆ ਸੀਗਾ ਤੇ ਆਪਾਂ ਵਿੱਚ ਪਾਤੇ ਪਿਆਜ਼ ਤੇ ਹੁਣ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਜੀਰਾ ਪਾਤਾ 1.5 ਚਮਚ, ਜੀਰੇ ਦਾ ਚਮਚ 1.5 ਚਮਚ ਪਾਇਆ ਤੇ ਹੌਲੀ ਹੌਲੀ ਭੁੰਨ ਰਹੇ ਹਾਂ। ਤਦ ਤੱਕ ਕਰੋ ਵੇਟ, ਕਿਉਂਕਿ ਜਦ ਤੱਕ 2-3 ਮਿੰਟ ਲੱਗ ਜਾਣਗੇ, ਜਦ ਤੱਕ ਆਪਾਂ ਮਤਲਬ ਹੋਰ ਦੇਖਦੇ ਹਾਂ ਕੰਮ ਕਾਰ। ਤੇ ਮੰਮੀ ਲੱਗੇ ਹੋਏ ਨੇ ਇੱਧਰ। ਪਿਆਜ਼ ਕੱਟ ਕੇ ਪਾਣਾ, ਇਹ ਇੱਕ ਪਿਆਜ਼ ਕੱਟ ਕੇ ਪਾਉਣਗੇ। ਤੇ ਆਪਣਾ ਆਹ ਸਮਾਨ ਗ੍ਰੈਂਡ ਵਾਲਾ ਪਾਤਾ। ਅੱਛਾ, ਆ ਮਿਰਚ, ਲਾਲ ਲਸਣ ਵਗੈਰਾ ਸਾਰਾ ਗ੍ਰੈਂਡ ਕਰਕੇ ਪਾਉਣਾ। ਲਓ ਜੀ, ਨਾਲ ਨਾਲ ਗੈਸ ਵੀ ਸਾਫ਼ ਕਰੀ ਜਾ ਰਹੇ ਨੇ ਮੰਮੀ ਤੇ ਨਾਲ ਨਾਲ ਆਪਣਾ ਮਸਾਲਾ ਭੁੰਨ ਹੋ ਰਿਹਾ ਵਾ। ਸਬਜ਼ੀ ਧੋ ਲਈ? ਸਬਜ਼ੀ ਧੋ ਲਈ ਅਰਬੀ ਦੀ? ਧੋ ਲਈ। ਅੱਛਾ, ਲਓ ਜੀ, ਸਬਜ਼ੀ ਧੋ ਕੇ ਮੰਮੀ ਨੇ ਪਹਿਲੇ ਹੀ ਰੱਖਤੀ ਸੀ ਅਰਬੀ ਦੀ। ਥੋੜ੍ਹੇ ਜਿਹੇ ਆਲੂ ਪਾਏ ਆ ਵਿੱਚ, ਚਲੋ ਸਰ ਜੂਗਾ। ਨਾਲ ਹੀ ਨਾਲ ਆਪਾਂ ਚਾਹ ਬਣਾ ਲਈ ਸੀਗੀ, ਚਾਹ ਆਪਾਂ ਪੀ ਚੁੱਕੇ ਹਾਂ। ਤੇ ਬਾਕੀ ਆਪਾਂ ਲੂਣ, ਹਲਦੀ, ਮਿਰਚ, ਮਸਾਲਾ ਸਾਰਾ ਜਿਹੜੇ ਆਮ ਮਸਾਲੇ ਹੁੰਦੇ ਉਹੀ ਪਾਵਾਂਗੇ, ਕਿਉਂਕਿ ਜ਼ਿਆਦਾ ਮਸਾਲਿਆਂ ਨਾਲ ਜਲਨ ਹੋਣ ਲੱਗ ਜਾਂਦੀ ਹੈ ਤੇ ਜ਼ਿਆਦਾ ਆਪਾਂ ਮਸਾਲੇ ਨਹੀਂ ਪਾਣੇ। ਹਰੀਆਂ ਮਿਰਚ, ਲਸਣ ਵਗੈਰਾ ਆਪਾਂ ਪਾਤਾ ਤੇ ਹੌਲੀ ਹੌਲੀ ਹੋ ਰਿਹਾ ਬਰਾਊਨ, ਟਾਈਮ ਲੱਗੂਗਾ। ਤੇ ਬਾਕੀ ਕਰੋ ਵੇਟ, ਤੁਹਾਨੂੰ ਦਿਖਾਉਂਦੇ ਅੱਗੇ। ਲਓ ਜੀ, ਹੁਣ ਆਪਾਂ ਨੂਨ ਮਿਰਚ ਪਾਤਾ, ਸਾਰੇ ਮਸਾਲੇ ਜਿਹੜੇ ਤੁਹਾਨੂੰ ਦਿਖਾਏ ਸੀਗੇ ਪਿੱਛੇ ਆਪਾਂ, ਤੇ ਆਪਾਂ ਪਾਤੇ ਸਾਰੇ ਮਸਾਲੇ। ਮਸਾਲੇ ਆਪਾਂ ਸਿੰਪਲ ਹੀ ਪਾਉਂਦੇ ਹੁੰਦੇ ਆ। ਤੇ ਆਹ ਰਹਿ ਗਿਆ ਹਨਾ ਥੋੜ੍ਹਾ ਜਿਹਾ, ਅੱਧਾ ਕੱਚਾ ਜਿਹਾ ਰਹਿ ਗਿਆ ਮੰਮੀ, ਇਹ ਪਹਿਲਾਂ ਹੀ ਪਾ ਦਿੰਦੇ ਕਿ ਹਰੀਆਂ ਮਿਰਚਾਂ ਸੀ ਇਕੱਲੀਆਂ?
ਹਰੀਆਂ ਮਿਰਚਾਂ ਨੇ।
ਅੱਛਾ, ਇਕੱਲੀਆਂ ਹਰੀਆਂ ਮਿਰਚਾਂ ਸੀ, ਇਹ ਬਾਅਦ ਚੋਂ ਪਾਉਂਦੇ ਹੁੰਦੇ ਆ ਹਨਾ। ਅੱਛਾ ਅੱਛਾ, ਚਲੋ। ਤੇ ਚਲੋ ਹਰੀਆਂ ਮਿਰਚਾਂ ਵੀ ਪਾਤੀਆਂ ਤੇ ਉਹਨੂੰ ਹਿਲਾਉਣ ਲੱਗੇ ਹੋਏ ਆ ਹੁਣ ਮਸਾਲੇ ਨੂੰ। ਪਾਣੀ ਪਾਉਣਾ ਥੋੜ੍ਹਾ ਜਿਹਾ? ਨਹੀਂ, ਠੀਕ ਹੈ ਜੀ। ਤੇ ਹੌਲੀ ਹੌਲੀ ਆਪਣਾ ਮਸਾਲਾ ਭੁੰਨ ਹੋ ਰਿਹਾ, ਮਸਾਲੇ ਵਗੈਰਾ ਸਾਰੇ ਪਾਤੇ। ਲਓ ਜੀ, ਆਪਾਂ ਹੁਣ ਪਾਉਣ ਲੱਗੇ ਆ ਸਬਜ਼ੀ ਵਿੱਚ।
ਘੱਟ ਪਰ ਮੱਠੀ ਮੱਠੀ ਬਣਾਈ।
ਤੇ ਪਾ ਦਈਏ ਸਬਜ਼ੀ? ਲਓ ਜੀ, ਆਪਾਂ ਹੁਣ ਪਾਉਣ ਲੱਗੇ ਆ ਸਬਜ਼ੀ।
ਵਾਹਿਗੁਰੂ ਜੀ ਕਾ ਖਾਲਸਾ। ਲਓ ਜੀ, ਆਪਾਂ ਹੌਲੀ ਹੌਲੀ ਪਾਤੀ ਸਾਰੀ ਸਬਜ਼ੀ ਮਸਾਲੇ ਦੇ ਵਿੱਚ ਤੇ ਇਹਨੂੰ ਹੁਣ ਆਪਾਂ ਹਿਲਾ ਦੇਵਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਾਂ ਹਿਲਾਤੀ ਸਬਜ਼ੀ। ਥੋੜ੍ਹਾ ਜਿਹਾ ਆਪਾਂ ਹੁਣ ਲਵਾਵਾਂਗੇ ਸੇਕ ਤੇ ਪਾਣੀ ਦੀ ਲੋੜ ਪਈ ਤਾਂ ਆਪਾਂ ਹੁਣ ਉੱਪਰ ਰੱਖਿਆ ਹੋਇਆ ਡੋਂਗਾ, ਵਿੱਚ ਹੋ ਜਾਊਗਾ ਗਰਮ ਤੇ ਆਪਾਂ ਗਰਮ ਕਰਕੇ ਵਿੱਚ ਪਾਣੀ ਵੀ ਪਾ ਸਕਦੇ। ਅਦਰਵਾਈਜ਼ ਪਾਣੀ ਨਹੀਂ ਪਾਉਂਦੇ। ਪਾਣੀ ਦੀ ਲੋੜ ਪੈ ਗਈ, ਜੇ ਨੀਚੇ ਲੱਗਦੀ ਹੋਈ ਤਾਂ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਪਾਣੀ। ਚਲੋ ਹੁਣ ਕਰਦੇ ਵੇਟ ਬਣਨ ਤੱਕ, ਫਿਰ ਤੁਹਾਨੂੰ ਅੱਗੇ ਦਿਖਾਵਾਂਗੇ। ਲਓ ਜੀ, ਆਪਣੀ ਬਣ ਗਈ ਸਬਜ਼ੀ ਤੇ ਆਪਾਂ ਮਤਲਬ ਕਿ ਗੈਸ ਕਰਤਾ ਬੰਦ ਤੇ ਸਬਜ਼ੀ ਆਪਣੀ ਬਣ ਕੇ ਹੋ ਗਈ ਰੈਡੀ। ਬਹੁਤ ਵਧੀਆ ਸਬਜ਼ੀ ਬਣੀ ਹੈ। ਲਓ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਕੌਲੀ ਦੇ ਵਿੱਚ ਪਾ ਕੇ। ਅਰਬੀ ਦੀ ਸਬਜ਼ੀ ਵੈਸੇ ਵੀ ਟੇਸਟੀ ਬਣਦੀ ਹੈ ਬਹੁਤ ਜ਼ਿਆਦਾ ਤੇ ਕਈ ਲੋਕ ਤਾਂ ਆਲੂ ਵੀ ਪਾਉਂਦੇ ਆ, ਆਪਾਂ ਵੀ ਆਲੂ ਪਾਏ ਨੇ ਥੋੜ੍ਹੇ ਜਿਹੇ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਅਰਬੀ ਬਣੀ ਹੋਈ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਅਰਬੀ ਦੇਖੋ ਬਣ ਕੇ ਤਿਆਰ ਹੋ ਗਿਆ, ਦੇਖੋ ਤੁਹਾਡੇ ਸਾਹਮਣੇ ਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਪਲੀਜ਼। ਆਹ ਦੇਖੋ ਕਿੰਨੀ ਸੋਹਣੀ ਰਸਮੀ ਸੀ ਜੀ ਸਬਜ਼ੀ ਬਣੀ ਆ। ਵਿੱਚ ਥੋੜ੍ਹਾ ਜਿਹਾ ਪਾਣੀ ਪਿਆ ਸੀ ਕਿਉਂਕਿ ਨੀਚੇ ਲੱਗਦੀ ਪਈ ਸੀਗੀ ਤੇ ਥੋੜ੍ਹਾ ਜਿਹਾ ਪਾਣੀ ਜ਼ਰੂਰ ਪਿਆ ਸੀਗਾ ਇਹਦੇ ਵਿੱਚ। ਤੇ ਹੁਣ ਦੇਖੋ ਕਿੰਨੀ ਸੋਹਣੀ ਰਸ ਭਰੀ ਜੀ ਸਬਜ਼ੀ ਬਣੀ ਆ ਤੇ ਖਾਣ ਤੋਂ ਬਾਅਦ ਹੀ ਪਤਾ ਲੱਗੂਗਾ ਕਿਹੋ ਜਿਹੀ ਬਣੀ, ਪਰ ਦੇਖਣ ਨੂੰ ਬਹੁਤ ਵਧੀਆ ਲੱਗਦੀ ਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। Thank you so much. ਮਿਲਦੇ ਆ ਨੈਕਸਟ ਬਲੌਗ ਵਿੱਚ।